ਉਹ ਸਪੀਕਰ ਨੂੰ ਮੰਗ ਪੱਤਰ ਨਰੇਗਾ ਦਾ ਦਿੱਤੇ ਬਿਨਾਂ ਉੱਠਣਗੇ ਨਹੀਂ। ਤੋ ਮੰਗ ਪੱਤਰ ਵਿੱਚ ਤੁਸੀਂ ਜਾਣਦੇ ਹੀ ਹੋ ਕਿ ਇੱਕ ਤਾਂ ਨਰੇਗਾ ਵਰਕਰਾਂ ਨੂੰ ਜਿਸ ਤਰ੍ਹਾਂ ਸੈਂਟਰ ਤੋਂ 300 ਜਿਹੜੇ 22 ਰੁਪਏ ਦਿਹਾੜੀ ਨਰੇਗਾ ਦੀ ਹੈ ਤੇ 322 ਰੁਪਏ ਪੰਜਾਬ ਦੀ ਸਰਕਾਰ ਪੰਜਾਬ ਦੇ ਖਜ਼ਾਨੇ ਚੋਂ ਪਾਵੇ ਤੇ ਜਿਹੜੀ ਦਿਹਾੜੀ ਬਣਦੀ 644 ਰੁਪਏ, 644 ਰੁਪਏ ਜੇ ਕੋਈ ਰੋਡ ਬਣਦਾ, ਜੇ ਕੋਈ ਪੁਲ ਬਣਦਾ, ਕੋਈ ਸਕੂਲ ਬਣਦਾ, ਕੁਝ ਵੀ ਪੰਜਾਬ ਦੇ ਵਿੱਚ ਬਣਦਾ, ਉਹਦੇ ਵਿੱਚ ਅੱਧਾ ਸ਼ੇਅਰ ਜਿਹੜਾ ਪੰਜਾਬ ਦੀ ਸਰਕਾਰ ਕਰਦੀ ਹੈ। ਤੋ ਅਸੀਂ ਇਹ ਚਾਹੁੰਦੇ ਹਾਂ ਕਿ ਅੱਧਾ ਸ਼ੇਅਰ 322 ਰੁਪਏ ਜਿਹੜਾ ਨਰੇਗਾ ਵਾਲਿਆਂ ਨੂੰ ਪੰਜਾਬ ਦੀ ਸਰਕਾਰ ਪੰਜਾਬ ਦੇ ਖਜ਼ਾਨੇ ਚੋਂ ਪਾਵੇ। ਸਹਿਮਤ ਹੋ ਸਾਰੇ? ਤੋ ਫਿਰ 606 ਦੇ ਨਾਲ 44 ਰੁਪਏ, ਜਿਹੜੀ 644 ਰੁਪਏ ਦਿਹਾੜੀ ਬਣਦੀ ਆ, ਉਹਦੇ ਨਾਲ 19,306 ਰੁਪਏ ਤਨਖਾਹ ਬਣਦੀ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਸਰਕਾਰ, ਕਿਉਂਕਿ ਜਿਹੜਾ ਨਰੇਗਾ ਵਾਲਾ ਉਹ ਜੋਬ ਕਾਰਡ ਹੈ ਤਾਂ ਉਹਦਾ ਮਸਟਰੋਲ ਨਿਕਲਦਾ ਹੈ, ਜੇ ਮਸਟਰੋਲ ਨਿਕਲਦਾ ਤਾਂ ਉਹ ਲੋਕ ਪੱਕੇ ਵੀ ਹੋ ਜਾਂਦੇ ਆ। ਬਾਦਲਾਂ ਦੇ ਰਾਜ ਦੇ ਅੰਦਰ 3500 ਬੰਦਾ ਵਾਟਰ ਵਰਕਸ ਮਹਿਕਮੇ 'ਚ ਪੱਕਾ ਹੋਇਆ ਹੈ ਔਰ ਅਸੀਂ ਉਹਦੇ ਵਿੱਚ ਕਾਫੀ ਯੋਗਦਾਨ ਪਾਇਆ। ਤੋ ਅਸੀਂ ਕਹਿੰਦੇ ਪੂਰਾ ਪੰਜਾਬ, ਇਹ ਸਰਕਾਰ ਜਿਹੜੀ ਉਹਨਾਂ ਨੂੰ ਪੱਕੀ ਜਿਹੜੀ ਹੈ ਜੋਬ ਦੇਵੇ, ਕੰਮ ਜਿੱਥੇ ਮਰਜ਼ੀ ਕਰਾਵੇ। ਤੋ ਇਸ ਕਰਕੇ ਮੇਰੇ ਵੀਰੋ, ਦੂਜਾ ਜਿਹੜਾ ਜਿੰਨਾ ਵੀ ਮੁਲਾਜ਼ਮ ਪੰਜਾਬ ਦੇ ਅੰਦਰ ਕੱਚਾ ਹੈ, ਚਾਹੇ ਮੈਡੀਕਲ ਦੇ ਸਵੀਪਰ ਹੋਣ, ਚਾਹੇ ਮੈਡੀਕਲ ਦੇ ਸਫਾਈ ਸੇਵਕ ਹੋਣ, ਚਾਹੇ ਮੈਡੀਕਲ ਦੇ ਸਿਕਿਉਰਿਟੀ ਗਾਰਡ ਹੋਣ, ਚਾਹੇ ਮੈਡੀਕਲ ਦੇ ਕੋਈ ਉੱਥੇ ਜਿਹੜੀਆਂ ਸੋਰਸ ਤੇ ਹੋਰ ਸਾਡੇ ਬੱਚੇ ਨਰਸਾਂ ਡਾਕਟਰ ਕੰਮ ਕਰਦੇ ਆ, ਉਹ ਵੀ ਪੱਕੇ ਹੋਣ ਕਿਸੇ ਵੀ ਮਹਿਕਮੇ 'ਚ, ਇਹ ਲੋਕ ਜਿਹੜਾ ਉਹਨਾਂ ਦਾ ਰੁਜ਼ਗਾਰ ਪੰਜਾਬ ਦੀ ਸਰਕਾਰ ਪੱਕਿਆ ਕਰੇ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਇਹ ਜਿਹੜੀਆਂ ਮੰਗਾਂ ਜਿਹੜੀਆਂ ਸਪੀਕਰ ਨੂੰ ਦਿੱਤੀਆਂ ਜਾਣੀਆਂ। ਔਰ ਦੂਜਾ ਕਿ ਜਿਸ ਤਰ੍ਹਾਂ ਮੁਲਾਜ਼ਮ ਰਿਟਾਇਰ ਹੁੰਦਾ ਹੈ, 60 ਸਾਲ ਬਾਅਦ 52 60 ਚ ਇੱਕ ਮੁਲਾਜ਼ਮ ਰਿਟਾਇਰ ਹੋ ਜਾਂਦਾ ਹੈ, ਜੇ 80,000 ਰੁਪਇਆ ਲੈ ਕੇ ਤਨਖਾਹ ਰਿਟਾਇਰ ਹੁੰਦਾ ਹੈ ਤੇ 40,000 ਪੈਨਸ਼ਨ ਲੱਗਦੀ ਆ। ਤੇ ਇਸੇ ਤਰ੍ਹਾਂ ਜੇ 20,000 ਰੁਪਇਆ ਇੱਕ ਨਰੇਗਾ ਵਾਲੇ ਨੂੰ ਇਹ ਤਨਖਾਹਾਂ ਦਿੰਦੀਆਂ ਸਰਕਾਰਾਂ ਰਲ ਕੇ, ਤਾਂ ਉਹਦੀ 10,000 ਰੁਪਇਆ ਪੈਨਸ਼ਨ ਬਣਦੀ ਆ ਰਿਟਾਇਰਮੈਂਟ ਤੇ। 10,000 ਰੁਪਇਆ ਸਾਡੇ ਬਜ਼ੁਰਗ ਨੂੰ ਉਹ ਜਿਹੜੀ ਆ ਪੰਜਾਬ ਦੀ ਸਰਕਾਰ ਪੈਨਸ਼ਨ ਦੇਵੇ। ਤੋ ਇਹ ਸਤਿਕਾਰਯੋਗ ਸਾਥੀਓ, ਸਿਆਣੇ ਕਹਿੰਦੇ ਆ ਕਿ ਜੰਗਲਾਂ ਦੇ ਵਿੱਚ ਸ਼ੇਰ ਥੋੜੇ ਹੀ ਹੁੰਦੇ ਆ, ਤੇ ਜੇ ਸ਼ੇਰ ਨੂੰ 20 ਕੁੱਤੇ ਘੇਰ ਲੈਣ ਤੇ ਸ਼ੇਰ ਜੰਗਲ ਚੋਂ ਭੱਜਦਾ ਨਹੀਂ ਹੁੰਦਾ, ਕਿਉਂਕਿ ਉਹਨੂੰ ਪਤਾ ਹੈ ਜੇ ਅੱਜ ਭੱਜ ਗਿਆ ਤਾਂ ਜੰਗਲ ਦਾ ਰਾਜਾ ਨਹੀਂ ਕਹਾ ਸਕਦਾ। ਇਸ ਕਰਕੇ ਇਹ ਥੋੜ੍ਹੇ ਹੀ ਲੋਕ ਹੁੰਦੇ ਐ ਜਿਹੜੇ ਆਪਦੇ ਪਰਿਵਾਰ ਦੀ, ਜਿਹੜੇ ਆਪਦੇ ਪਿਛੋਕੜ ਦੀ, ਜਿਹੜੇ ਆਪਦੇ ਸਮਾਜ ਦੀ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦੇ ਐ, ਜਿਹੜੇ ਇਹਦੀ ਲੜਾਈ ਲੜਦੇ ਆ, ਉਹ ਥੋੜ੍ਹੇ ਹੀ ਹੁੰਦੇ ਆ। ਤੇ ਤੁਸੀਂ ਦੇਖ ਲਓ, ਜੇ ਇੱਕ ਹੀ ਸ਼ੇਰ, ਇੱਕ ਹੀ ਯੋਧਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦਾ ਸੀਸ ਦਿੱਲੀ ਦੇ ਚਾਂਦਨੀ ਚੌਕ ਚੋਂ ਨਾ ਲਿਆਉਂਦਾ ਤੇ ਪੰਜਾਬ ਦੇ ਅੰਦਰ ਸਿੱਖੀ ਨਹੀਂ ਹੋਣੀ। ਇਸ ਕਰਕੇ ਆਓ ਇਹ ਸਾਰੇ ਆਪਾਂ ਲੜਾਈ ਲੜੀਏ। ਇਹ ਜਿਹੜੀ ਲੜਾਈ ਹੈ, ਇਹ ਨਰੇਗਾ ਪਾਵਰ ਪੰਜਾਬ ਦੀ ਲੜਾਈ ਹੈ। ਲੜਾਈ ਸਾਥੀ ਕਾਮਰੇਡ ਲੜ ਰਹੇ ਆ, ਲੜਾਈ ਹੋਰ ਮੈਂ ਬੜੇ ਅਸੀਂ ਮੀਡੀਆ ਵੇਖ ਰਹੇ ਆ ਸੋਸ਼ਲ ਮੀਡੀਆ ਤੇ, ਉਹ ਕੋਈ ਕਈ ਸਾਥੀ ਕਹਿ ਦਿੰਦਾ ਮੈਂ ਨਰੇਗਾ ਦਾ ਪੰਜਾਬ ਦਾ ਪ੍ਰਧਾਨ। ਪੰਜਾਬ ਤੋਂ ਘੱਟ ਪੂਛ ਕਿਸੇ ਦੇ ਨਹੀਂ ਲੱਗੀ। ਪਰ ਵੀਰੋ, ਜਿਹੜੀ ਇਹ ਪੂਛ ਹੈ, ਇਹਨੂੰ ਘਰ ਘਰ ਤੱਕ ਗੱਲ ਲੈ ਕੇ ਜਾਣਾ, ਇਹ ਲੜਾਈ ਲੜਨੀ। ਅੱਜ ਪੰਜਾਬ ਦਾ ਕਿਸਾਨ ਫੇਰ ਸਰਹੱਦਾਂ ਤੇ ਆ। ਇਸ ਕਰਕੇ ਆਓ, ਮੈਂ ਤਾਂ ਬਜ਼ੁਰਗਾਂ ਨੂੰ ਕਈਆਂ ਆ ਸਾਡੇ ਕੰਮਿਆਂ ਦੇ ਗੇਟ ਤੇ ਬੈਠੇ ਹੁੰਦੇ, ਮੈਂ ਉਹਨਾਂ ਨੂੰ ਵੀ ਕਿਹਾ ਸੀ।